ਅੱਪਰਾ ਤੋ ਬੰਗਾ ਰੋਡ ਤੇ ਤੂੜੀ ਵਾਲੀ ਖਾਲੀ ਟਰੈਕਟਰ ਟਰਾਲੀ ਇੱਕ ਟੈਪੂ ਟਰੈਵਲ ਅਤੇ ਟਰੱਕ ਦੇ ਨਾਲ ਟੱਕਰ। ਸਭ ਤੋਂ ਪਹਿਲਾਂ ਪੰਜਾਬ ਦੀਆਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਟਰੈਕਟਰ ਟਰਾਲੀ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ। ਇੱਥੇ ਅਸੀਂ ਮੌਕੇ ਤੇ ਆਏ ਆ ਤੇ ਮੌਕੇ ਤੇ ਜਿਹੜਾ ਆ ਉਹ ਟਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਨੁਕਸਾਨ ਆ। ਐਕਸੀਡੈਂਟ ਦੇ ਵਿੱਚ ਕੋਈ ਵੀ ਪਰਸਨ ਜਿਹੜਾ ਇੰਜਰਡ ਨਹੀਂ ਹੋਇਆ।
ਇਹ ਸਰ ਕਿੱਥੋਂ ਆ ਰਹੀ ਸੀ ਟਰਾਲੀ ਤੇ ਟੈਂਪੂ ਟਰੈਵਲ ਕਿੱਥੋਂ ਆ ਰਿਹਾ ਸੀ?
ਇਹ ਟੈਂਪੂ ਟਰੈਵਲ ਫਿਲੌਰ ਸਾਈਡ ਤੋਂ ਆਏ ਸੀ ਤੇ ਬੰਗਾ ਸਾਈਡ ਤੋਂ ਆ ਰਹੇ ਸੀ ਟਰੈਕਟਰ ਟਰਾਲੀ।
ਤੇ ਸਰ ਇਹ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਜਾਂ ਭੱਜੇ ਹੋਏ ਆ?
ਨਹੀਂ, ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੋਈ। ਜੋ ਵੀ ਕੰਪਲੇਂਟ ਹੋਊ ਤੇ ਮੁਤਾਬਕ ਕੰਪਲੇਂਟ ਜਿਹੜੀ ਕਾਰਵਾਈ ਕੀਤੀ ਜਾਊਗੀ।
ਭਾਜੀ, ਤੁਸੀਂ ਐਕਸੀਡੈਂਟ ਵਾਲੀ ਜਗ੍ਹਾ ਤੇ ਮੌਕੇ ਤੇ ਪੁੱਜੇ ਆ, ਕੀ ਕਹਿਣਾ ਚਾਹੋਗੇ ਦੇਖ ਕੇ ਇਦਾਂ ਦੇ ਹਾਲਾਤ?
ਕਹਿਣਾ ਇਹ ਲਾਲ ਜੀ, ਇਹਦਾ ਤਾਂ ਇਦਾਂ ਨਹੀਂ, ਇਹਦਾ ਸਪੀਡਾਂ ਬਣਾਉਂਦੇ ਆ ਨਾ, ਜੇ ਤਾਂ ਇਧਰੋਂ ਇਹ ਭਰ ਕੇ ਲਿਆਉਂਦੇ ਭੁੰਗ, ਬੜੇ ਬੜੇ ਭੁੰਗ, ਰਾਹ ਰੁਕ ਜਾਂਦੇ, ਨਾ ਸਾਈਡ ਮਿਲਦੀ ਆ ਨਾ ਵਾਸਤਾ ਜੀ, ਕੁਝ ਨਹੀਂ ਹੁੰਦਾ। ਪਿੱਛੇ ਜੋ ਮਰਜ਼ੀ ਆਉਂਦਾ ਹੋਵੇ ਨਾ ਹੋਵੇ, ਕਦੀ ਨਹੀਂ ਸਾਈਡ ਨਹੀਂ ਦਿੱਤੀ। ਆਉਂਦੇ ਉਧਰੋਂ ਖਾਲੀ ਆਉਂਦੇ ਤਾਂ ਇਦਾਂ ਭਜਾਈ ਲਿਆਉਂਦੇ ਨਹੀਂ। ਸਾਡੇ ਗੱਡੀਆਂ ਦਾ ਇੰਨਾ ਕੁ ਨੁਕਸਾਨ ਕੀਤਾ ਇਸ ਰੋਡ ਆ, ਨਗਰ ਤੋਂ ਲੈ ਕੇ ਬੰਗਿਆਂ ਤੱਕ ਇੰਨਾ ਕੁ ਮਾੜਾ ਹਾਲ ਆ ਇਹਨੇ ਕੀਤਾ ਸਾਡਾ ਜੀ। ਜੀਣਾ ਹਰਾਮ ਡਰਾਈਵਰਾਂ ਦਾ ਕੀਤਾ ਪਿਆ, ਇਹਨੇ ਕੁਛ ਨਹੀਂ ਕਰਦੇ। ਇਹਨਾਂ ਇਹ ਬੜੇ ਬੜੇ ਹਾਈਵੇ ਬਣੇ, ਹਾਈਵੇ ਤੇ ਜਾਣ ਜੀ, ਉੱਥੋਂ ਸਿੱਧਾ ਫਗਵਾੜੇ ਨੂੰ, ਫਗਵਾੜੇ ਬੰਗਿਆਂ ਨੂੰ ਜਾਣ ਇਹ ਹਾਈਵੇ ਤਾਂ ਜੀ। ਇਹਨਾਂ ਨੂੰ ਰੋਕਿਆ ਜਾਵੇ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਰੋਕਿਆ ਜਾਵੇ, ਹਾਈਵੇ ਦੀ ਜਾਣ ਇਹ।
ਹਾਈਵੇ ਵੱਲ ਦੀ ਜਾਣ।
ਹਾਂਜੀ, ਲਿੰਕਾ ਰੋਡ ਵਾਲ ਦੀ ਨਾ ਜਾਣ, ਲਿੰਕਾ ਰੋਡ ਸਾਡੇ।
ਜੇ ਦੇਖਿਆ ਜਾਵੇ ਅੱਪਰੇ ਦੇ ਵਿੱਚ ਹੀ ਇੱਕ ਦੋ ਨੌਜਵਾਨਾਂ ਦੀ ਮੌਤ ਵੀ ਇਹਨਾਂ ਟਰਾਲੀਆਂ ਦੇ ਕਰਕੇ ਹੋ ਗਈ। ਮੁੰਡਾ ਪ੍ਰਦੀਪ ਸੀਗਾ ਜਿਹੜਾ, ਉਹਦੀ ਵੀ ਮੌਤ ਇਹਦੇ ਟਰਾਲੀ ਕਰਕੇ ਹੋਈ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੀ ਆ ਜੀ, ਹੁਣ ਦੇਖੋ ਉਹ ਨੌਜਵਾਨ ਮੁੰਡਾ ਮਰਿਆ ਇਸੇ ਕਰਕੇ, ਦੇਖੋ ਕਿੱਦਾਂ ਦਾ ਘਰ ਦੇ ਵਿੱਚ ਕਹਿਰ ਟੁੱਟਾ ਜੀ, ਇਹਨਾਂ ਦੀ ਬਦੌਲਤ ਹੀ ਹੋਇਆ ਜੀ ਇਹ। ਇਹ ਨਸ਼ਾ ਕਰ ਦਿੰਦੇ ਆ, ਰਾਤ ਨੂੰ ਜਾਂਦੇ ਆ ਜੀ, ਦਿਨੇ ਇਹ ਉਧਰੋਂ ਨੀਂਦੇ ਹੁੰਦੇ ਆ। ਇਹਦੇ ਇੱਕ ਦਿਨ ਮੈਂ ਬੰਗਿਆਂ ਤੋਂ ਆ ਰਿਹਾ ਸੀ ਤੇ ਮੇਰੇ ਮੂਹਰੇ ਇਹ ਟਰੈਕਟਰ ਆ ਰਿਹਾ ਤੇ ਉਹ ਮੇਰਾ ਖਿਆਲ ਆ ਵੀ 4 ਕਿਲੋਮੀਟਰ ਸੁੱਤੇ ਪਏ ਨੇ ਟਰੈਕਟਰ ਚਲਾਤਾ ਉਹਨੂੰ, ਉਹਨੂੰ ਮੂਹਰੇ ਅਸੀਂ ਆ ਕੇ ਠਾਇਆ।
ਇੱਕ ਸਪੀਡ
ਇਹਨਾਂ ਦੀ ਸਪੀਡ ਇੰਨੀ ਹੁੰਦੀ ਆ ਕਿ ਛੱਡੇ ਗੱਲਾਂ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਲਾਲ ਜੀ, ਤੁਸੀਂ ਵੀ ਸਾਡੇ ਇਹਨਾਂ ਦਾ ਸਾਡੀ ਆਵਾਜ਼ ਬਣੋ ਤੁਸੀਂ, ਕਿ ਸਾਡੇ ਡਰਾਈਵਰ ਸੁੱਖ ਦੀ ਰੋਟੀ ਖਾ ਸਕਣ।
ਹਾਂਜੀ।
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ ਜੀ ਇੱਥੇ?
ਘਟਨਾ ਜੀ, ਮੈਂ ਆ ਰਿਹਾ ਸੀ ਫਿਲੌਰ ਤੋਂ ਮੁਕੰਦਪੁਰ ਜਾ ਰਿਹਾ ਸੀ। ਟਰੈਕਟਰ ਵਾਲਾ ਮੂਹਰੇ ਦੇਖਿਆ ਵੀ ਘੁੰਮਦਾ ਆਉਂਦਾ, ਮੈਂ ਗੱਡੀ ਥੱਲੇ ਨੂੰ ਲਾਤੀ, ਇਹਨੇ ਫੇਰ ਵੀ ਮੇਰੇ ਵਿੱਚ ਲਿਆ ਕੇ ਮਾਰੀ ਗੱਡੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਫਿਲੌਰ ਤੋਂ ਆ ਰਿਹਾ ਸੀ।
ਤੇ ਇਹ?
ਇਹ ਵੀ ਇੱਧਰੋਂ ਆ, ਟਰੈਕਟਰ ਵਾਲਾ ਮੂਹਰੇ ਆਉਂਦਾ ਸੀ ਆਪਣੇ ਸਾਈਡ ਤੋਂ।
ਤੁਹਾਨੂੰ ਕੀ ਲੱਗਦਾ ਵੀ ਇਹਨੇ ਕੋਈ ਨਸ਼ਾ ਪੱਤਾ ਖਾਧਾ?
ਹਾਂਜੀ, ਨਸ਼ਾ ਕੀਤਾ ਹੋਇਆ ਜੀ ਦੋਨਾਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੇ ਸਾਰੇ ਐਂਗਲ ਖਤਮ ਕਰਤੇ ਜੀ ਬਾਡੀ ਦੇ, ਇੱਕ ਸਾਡੇ ਟਾਇਰ ਵੀ ਪਾਟ ਗਿਆ।
ਅੱਛਾ।
ਹਾਂਜੀ।
ਇੱਧਰ, ਇੱਧਰ।
ਲੋਕਾਂ ਨੂੰ ਉਹ ਪਤਾ ਹੀ ਨਹੀਂ। ਥੱਲੇ ਨਹੀਂ। ਆਜੋ ਆਜੋ ਭੈਣ ਜੀ, ਆਜੋ, ਨਿਕਲੋ ਨਿਕਲੋ।
ਕਿੰਨਾ ਬੁਰਾ
ਬਹੁਤ ਜ਼ਿਆਦਾ ਹੀ ਕੰਮ।
ਹਾਂ, ਬੰਦੇ ਹਾਂਜੀ, ਇਹ ਡਰਾਈਵਰ ਇੱਥੇ ਹੀ ਅਸ਼ੋਕ ਸੱਟ ਚੋਟ ਤੋਂ ਭੱਜ ਗਏ ਸੀ ਇਹ।
ਇਹ ਭੱਜ ਗਏ। ਮਾਲੀ ਨੁਕਸਾਨ ਨਹੀਂ, ਜਾਨੀ ਕੋਈ ਨਹੀਂ, ਬਾਕੀ ਜਿਹੜਾ ਨਹੀਂ ਕੋਈ ਠੀਕ ਸਾਰੇ। ਆ ਤੇ ਇਹਦੇ ਕੀ ਬਣਦਾ ਜੀ? ਟਰੈਕਟਰ ਦਾ ਕਾਫੀ ਨੁਕਸਾਨ ਹੈ।